ਮੇਰੇ ਨਾਲ ਇਸ ਸਮੇਂ ਇੱਕ ਬਹੁਤ ਹੀ ਰੂਹਦਾਰ ਪਰਸਨੈਲਿਟੀ ਸ਼੍ਰੀ ਅਮਰ ਚੰਦ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਬਤੌਰ ਪ੍ਰੈਜ਼ੀਡੈਂਟ ਮਤਲਬ ਸੇਵਾ ਕਰ ਰਹੇ ਨੇ। ਮੈਂ ਇਹ ਨਹੀਂ ਕਹਾਂਗਾ, ਸੇਵਾ ਕਰ ਰਹੇ ਨੇ। ਜਦੋਂ ਵੀ ਜੱਸਲ ਸਾਹਿਬ ਨੂੰ ਇਹਨਾਂ ਦੀ ਜ਼ਰੂਰਤ ਹੁੰਦੀ ਹੈ, ਉਹ ਉੱਥੋਂ ਤੁਰਦੇ ਆ, ਬਿਠਾ ਕੇ ਲਿਆਉਂਦੇ ਆ, ਬੇਸ਼ੱਕ ਇਹਨਾਂ ਦੀ ਸਿਹਤ ਠੀਕ ਹੋਵੇ ਜਾਂ ਨਾ ਹੋਵੇ, ਔਰ ਇਹ ਹਮੇਸ਼ਾ ਜੱਸਲ ਸਾਹਿਬ ਦੇ ਨਾਲ ਬਰਕਰਾਰ ਰਹਿੰਦੇ ਆ। ਅਮਰ ਚੰਦ ਜੀ, ਸਭ ਤੋਂ ਪਹਿਲਾਂ ਜ਼ਮੀਨ ਖਰੀਦਣ ਦੀਆਂ ਬਹੁਤ ਬਹੁਤ ਮੁਬਾਰਕਾਂ ਸਰ।
ਸੋਤਾ ਸਾਹਿਬ, ਅੱਜ ਦਾ ਜਿਹੜਾ ਦਿਨ ਹੈ, ਮੈਂ ਇਹਨੂੰ ਬਹੁਤ ਹੀ ਸੁਭਾਗਾ ਦਿਨ ਸਮਝਦਾ, ਕਿਉਂਕਿ ਇਹ ਜਿਹੜੀ ਮੁਬਾਰਕਾਂ ਤਾਂ ਸਾਨੂੰ ਸਾਰਿਆਂ ਨੂੰ ਹੀ ਹੈ। ਸਭ ਤੋਂ ਪਹਿਲਾਂ ਮੈਂ ਸਮਝਦਾ ਚੈਨਲ ਜਿਹੜਾ ਸਾਡਾ POSU-NAMA ਚੈਨਲ ਹੈ, ਇਸ ਚੈਨਲ ਨੂੰ ਵੀ ਬਹੁਤ ਵੱਡੀਆਂ ਮੁਬਾਰਕਾਂ ਕਿ ਮਤਲਬ ਕਿ ਖੁਸ਼ੀ ਦੇ ਪਲ ਜਿਹੜੇ ਨੇ ਉਹ ਆਪਣੇ ਵਿੱਚ ਸਮੋ ਕੇ ਲੋਕਾਂ ਤੱਕ ਪਹੁੰਚਾਉਂਦਾ। ਤੇ ਸਭ ਤੋਂ ਪਹਿਲੇ ਮੁਬਾਰਕਾਂ ਮੈਂ ਦੇ ਜਿਹੜੇ ਹੱਕਦਾਰ ਨੇ, ਮੈਂ ਸਮਝਦਾ ਸਾਡੇ ਪ੍ਰਧਾਨ ਸ਼੍ਰੀ ਜੱਸਲ ਜੀ ਤੇ ਉਸ ਦੇ ਨਾਲ ਸਾਡੀ ਸਾਰੀ ਟੀਮ ਆ ਜਿਹੜੀ ਪ੍ਰੈਜ਼ੈਂਟ ਹੁਣ ਸਾਡੇ ਖੜੇ ਨੇ, ਪ੍ਰਧਾਨ ਲੁਧਿਆਣਾ ਤੋਂ ਖੜੇ ਨੇ, ਪ੍ਰਧਾਨ ਸਾਡੇ ਮਲੇਰਕੋਟਲਾ ਤੋਂ ਖੜੇ ਹੈ, ਸਾਡੇ ਬਹੁਤ ਹੀ ਰਿਸਪੈਕਟਡ ਇੰਜੀਨੀਅਰ ਸਾਹਿਬ ਸਾਡੇ ਗੁਰਮੁਖ ਸਿੰਘ ਜੀ ਖੜੇ ਨੇ, ਇਹ ਵੀ ਹਮੇਸ਼ਾ ਨਾਲ ਹੀ ਸਾਡੇ ਰਹਿੰਦੇ ਨੇ।
ਬਿਲਕੁਲ
ਤੇ ਇਸ ਮੁਬਾਰਕਾਂ ਸਾਨੂੰ ਸਾਰਿਆਂ ਨੂੰ ਹੀ ਹੈ। ਇੱਧਰ ਸਾਡੇ ਹਾਂਜੀ ਹਾਂ ਜਨਰਲ ਸਕੱਤਰ ਸਾਡੇ ਨਿਰਮਲ ਸਿੰਘ ਜੀ ਹੈ, ਤੇ ਬਾਕੀ ਸਾਡੇ ਪਟਿਆਲੇ ਦੀ ਜਿਹੜੀ ਟੀਮ ਹੈ ਉਹਦੇ ਵਿੱਚ ਸਾਡੇ ਸਰ ਜੀ ਨੇ ਜਿਵੇਂ ਕਿਹਾ ਨਾ, ਜਿਹੜੇ ਬੜੇ ਸਾਡੇ ਜੁਝਾਰੂ ਲੋਕ ਹੈ, ਉਹਨਾਂ ਵਿੱਚ ਜਿਵੇਂ ਸਾਡੇ ਰਜਿੰਦਰ ਜੀ ਖੜੇ ਆ, ਕਰਮ ਸਿੰਘ ਜੀ ਖੜੇ ਆ, ਅੱਜ ਆਪਣੇ ਦੂਸਰੇ ਹਰਪਾਲ ਜੀ ਹੈ, ਹੋਰ ਵੀ ਜਿਹੜੇ ਸਾਰਿਆਂ ਨੂੰ ਮੁਬਾਰਕਾਂ।
ਡਾਕਟਰ ਟੀਮਸ ਜਿਹੜੀ ਹੈ ਉਧਰੋਂ ਵੀ ਕਾਫੀ ਮਤਲਬ ਜਿਹੜਾ ਹੈ।
ਨਹੀਂ ਦੇਖੋ, ਮੈਂ ਤਾਂ ਕਹਿੰਦਾ ਵੀ ਜਿੰਨੇ ਵੀ ਲੋਕ ਜੁੜੇ ਆ ਅੱਜ, ਦੇਖੋ ਵੇਟ ਕਰਦੇ ਕਰਦੇ ਮੇਰੇ ਖਿਆਲ 2-3 ਘੰਟੇ ਉਹ ਬੈਠੇ ਰਹੇ ਨੇ ਡਾਕਟਰਸ ਵੀ। ਤੇ ਇਹਦੇ ਵਿੱਚ ਦੇਖੋ ਜਿਹੜੀ ਗੱਲ ਦੇਖਣ ਵਾਲੀ ਹੈ ਕਿ 21 ਤਰੀਕ ਨੂੰ ਗੱਲ ਹੁੰਦੀ ਹੈ ਜੱਸਲ ਸਾਹਿਬ ਦੀ, ਜਸਟ ਇਹ ਬੇਟੇ ਦਾ ਨਾਮ ਪ੍ਰਦੀਪ ਦਾ ਵੀ ਜ਼ਿਕਰ ਆਇਆ, ਤੇ 22 ਤਰੀਕ ਨੂੰ ਸਾਈ ਹੋ ਜਾਂਦੀ ਹੈ। ਤੇ ਟਾਈਮ ਕਿੰਨਾ ਸੀਗਾ? ਅੱਜ 3 ਤਰੀਕ ਹੈ ਨਾ, ਤੇ 22 ਤਰੀਕ ਤੋਂ ਲੈ ਕੇ ਕਿੰਨਾ ਹਫ਼ਤਾ ਹੀ ਬਣਿਆ ਸਮਝੋ, ਹਨਾ।
ਬਿਲਕੁਲ।
ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਕਮਿਟਮੈਂਟ ਇਹਨਾਂ ਨੇ ਸੋਚੀ ਸੀਗੀ ਵੀ 20 ਲੱਖ ਰੁਪਈਆ ਉਹਨਾਂ ਨੂੰ ਅਸੀਂ ਜਿਹੜਾ ਬਿਆਨਾਂ ਦੇ ਤੌਰ ਤੇ ਦੇਣਾ, ਤੇ ਸਾਡੀ ਸਾਰਿਆਂ ਦੀ ਮਤਲਬ ਜਿਹੜੀ ਘਾਲਣਾ ਹੈ ਬਹੁਤ ਵੱਡੀ, ਇਹ ਬਹੁਤ ਵੱਡਾ ਵਿਸ਼ਵਾਸ ਹੈ। ਇਹ ਵਿਸ਼ਵਾਸ ਜਿਹੜਾ ਹੈ ਇਹ ਪ੍ਰੈਕਟੀਕਲ ਦੇ ਰੂਪ ਵਿੱਚ ਦੇਖਣ ਨੂੰ ਹੈ, ਨਾ ਕਿ ਗੱਲਾਂ ਨਾਲ ਨਹੀਂ ਹੈ।
ਅੱਛਾ, ਮੈਂ ਅਮਰਚੰਦ ਜੀ ਜੱਸਲ ਸਾਹਿਬ ਨਾਲ ਗੱਲਬਾਤ ਕਰਦਾ ਰਹਿੰਦਾ ਸੀ, ਮੇਰਾ ਹਿੰਮਤ ਪੈਂਦੀ ਸੀ ਸਰ ਪੁੱਛਾਂ ਵੀ ਬਿਆਨੇ ਦਾ ਕੀ ਬਣਿਆ, ਲੇਕਿਨ ਹਮੇਸ਼ਾ ਮੁਸਕਰਾਉਂਦੇ ਹੀ ਰਹਿੰਦੇ ਸੀਗੇ, ਮਤਲਬ ਕੋਈ ਟੈਨਸ਼ਨ ਹੀ ਨਹੀਂ ਸੀਗੀ, ਉਹਨਾਂ ਨੂੰ ਪਤਾ ਸੀ, ਭਰੋਸਾ ਸੀ, ਵਿਸ਼ਵਾਸ ਸੀ ਸਮਾਜ ਤੇ।
ਦੇਖੋ ਸਾਰੇ ਸਾਡੇ ਸਾਥੀਆਂ ਨੇ ਆਪਣਾ ਜਿਹੜਾ ਮੈਂ ਕਹਿੰਦਾ ਪ੍ਰਾਇਰਟੀ ਤੇ ਲੈ ਲਿਆ ਉਸ ਚੀਜ਼ ਨੂੰ, ਤੇ ਤਾਂ ਹੀ ਵਿਦਨ ਵੀਕ ਸਾਰਾ ਕੁਝ ਹੋ ਗਿਆ।
ਜੀ
ਕਿਸੇ ਨੇ ਕੋਈ ਇਗਨੋਰ ਨਹੀਂ ਕੀਤਾ। ਜਿਹੜਾ ਤਿਲ ਫੁੱਲ ਸੀ ਕਿਸੇ ਦਾ, ਅਸੀਂ ਕਹਿੰਦੇ ਆ ਵੀ ਜਿਸ ਨੇ ਸਾਨੂੰ 10 ਰੁਪਏ ਵੀ ਦਿੱਤੇ ਨਾ, ਉਹ ਲੱਖ ਦੇ ਬਰਾਬਰ ਹੈ। ਤੇ ਇਹ ਬਹੁਤ ਵੱਡੀ ਗੱਲ ਹੈ, ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ ਨੇ। ਇਹਦੇ ਵਿੱਚ ਜਿਹੜਾ ਸੁਪਨਾ ਹੈ ਨਾ, ਮੈਂ ਸਮਝਦਾ ਜਦੋਂ ਇਹ ਪ੍ਰਧਾਨ ਸਕੀਰ ਚੰਦ ਜੱਸਲ ਜੀ ਦਾ ਇਹਨਾਂ ਦੇ ਗੱਲ ਜਿਹੜੀ ਸ਼ੁਰੂਆਤ ਚ ਕੀਤੀ ਸੀ ਕਿ ਤਖਤਾਂ ਦੀ ਗੱਲ ਇਹਨੇ ਕੀਤੀ ਸੀ, ਬੜੀ ਪੁਰਾਣੀ ਗੱਲ ਹੈ ਵੈਸੇ। ਇੱਥੇ ਵੀ ਜਦੋਂ ਹੁੰਦੀ ਹੈ ਇਸ ਜ਼ਮੀਨ ਦੀ ਵੀ ਜਦੋਂ ਗੱਲ ਚੱਲਦੀ ਹੈ ਤਾਂ ਤਖਤ ਦੀ ਗੱਲ ਚੱਲਦੀ ਹੈ। ਤੇ ਮੈਂ ਕਹਿੰਦਾ ਪ੍ਰਮਾਤਮਾ ਨੇ ਐਸਾ ਸੁਭਾਅ ਜੋੜ ਦਿੱਤਾ ਨਾ, ਮਤਲਬ ਕਿ ਆਹ ਥੋੜ੍ਹੇ ਦਿਨਾਂ ਵਿੱਚ ਹੀ ਇਹ ਇਹਨਾਂ ਦੇ ਇਸ ਜਿਹੜੇ ਸੁਪਨੇ ਨੂੰ ਆਪਾਂ ਸਾਰੇ ਸਾਕਾਰ ਹੁੰਦੇ ਦੇਖਾਂਗੇ।
ਬਿਲਕੁਲ ਜੀ, ਅਮਰ ਚੰਦ ਜੀ ਬਾ ਕਮਾਲ ਕਿਸਮ ਦੇ ਸ਼ਖਸੀਅਤ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਔਰ ਅੱਛਾ ਲੱਗਦਾ ਜਦੋਂ ਹਮੇਸ਼ਾ ਪੋਜ਼ਿਟਿਵ ਤਰੀਕੇ ਨਾਲ, ਸੋਤਾ ਜੀ ਕੋਈ ਚਿੰਤਾ ਨਹੀਂ ਹੈ, ਕੋਈ ਪਰਵਾਹ ਨਾ ਕਰੋ ਤੁਸੀਂ। ਔਰ ਕਿਉਂਕਿ ਇਹਨਾਂ ਨੂੰ ਪੂਰੀ ਜਿਹੜੀ ਹੈ ਮਤਲਬ ਕਹਿ ਸਕਦੇ ਆ ਆਸ਼ੀਰਵਾਦ ਹੁੰਦਾ ਹੈ, ਉਹ ਜੱਸਲ ਸਾਹਿਬ ਦਾ ਹੁੰਦਾ। ਇਸ ਸਮੇਂ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮਲੇਰਕੋਟਲਾ ਤੋਂ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਦੌਦ ਸਾਹਿਬ ਇਸ ਸਮੇਂ ਮੇਰੇ ਨਾਲ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਮੁਬਾਰਕਬਾਦ ਤੁਹਾਨੂੰ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਅਸੀਂ ਬਹੁਤ ਚਿਰ ਤੋਂ ਜੋ ਇਹ ਸਾਡਾ ਮਕਸਦ ਸੀਗਾ ਕਿ ਜਿਹੜੀ ਸਾਹਮਣੇ ਪਲਾਟ ਹੈ, ਜ਼ਮੀਨ ਹੈ, ਉਹ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਂ ਤੇ ਹੋਵੇ ਜੀ। ਇਹ ਇੱਕ ਬਹੁਤ ਹੀ ਸ੍ਰੀ ਫਕੀਰ ਚੰਦ ਜੀ ਜੱਸਲ ਜੀ ਦਾ ਬਹੁਤ ਵੱਡਾ ਇੱਕ ਹੌਸਲਾ ਹੈ, ਜੋ ਇਹਨਾਂ ਨੇ ਐਡਾ ਵੱਡਾ ਕਾਰਜ ਆਰੰਭਿਆ ਹੈ। ਇਹ ਵਧਾਈ ਦੇ ਪਾਤਰ ਹਨ। ਸ੍ਰੀ ਫਕੀਰ ਚੰਦ ਜੱਸਲ ਅਤੇ ਸਾਰੀ ਟੀਮ ਪੂਰੀ ਵਧਾਈ ਦੀ ਪਾਤਰ ਹੈ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇਹ ਦਿਨ ਦੁੱਗਣੀ ਰਾਤ ਚੌਗਣੀ ਪਾਵਰ ਆਫ ਸੋਸ਼ਲ ਯੂਨਿਟੀ ਹੈ ਜਿਹੜੀ, ਇਹ ਸਾਡੀ ਅੱਗੇ ਵਧੇ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਸਾਡੇ ਸਮਾਜ ਦੇ ਲਈ ਇਹਨਾਂ ਨੇ ਕਾਰਜ ਆਰੰਭਿਆ ਹੈ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਮੇਰੇ ਨਾਲ ਇਸ ਸਮੇਂ ਸਰਦਾਰ ਨਿਰਮਲ ਸਿੰਘ ਜੀ ਜੁੜੇ ਨੇ, ਔਰ ਜਿਹੜੇ ਕਿ ਬਤੌਰ ਜਨਰਲ ਸਕੱਤਰ, ਦੇਖੋ ਮੁਕੱਦਰ ਮਤਲਬ ਸਬੱਬ ਕਿਸ ਤਰ੍ਹਾਂ ਬਣਦਾ ਹੈ। 22 ਤਾਰੀਖ ਨੂੰ ਅਸੀਂ POSU-NAMA ਚੈਨਲ ਦੀ ਵਰ੍ਹੇਗੰਢ ਜਿਹੜੀ ਉਹ ਸੈਲੀਬ੍ਰੇਟ ਕੀਤੀ ਇੱਥੇ ਇਸੇ ਜਗ੍ਹਾ ਦੇ ਉੱਪਰ। ਔਰ ਉਸ ਤੋਂ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਜਦੋਂ ਅਸੀਂ ਡਿਊਟੀ ਤੋਂ ਘਰ ਵਾਪਸ ਜਾ ਰਹੇ ਤਾਂ ਜੱਸਲ ਸਾਹਿਬ ਦੇ ਨਾਲ 15-20 ਬੰਦੇ ਬੈਠੇ, ਤਾਂ ਸ਼ਾਮ ਨੂੰ ਫੋਨ ਆ ਗਿਆ ਕਿ ਉਹ ਇੱਦਾਂ ਇੱਦਾਂ ਗੱਲ ਹੋ ਚੁੱਕੀ ਹੈ। ਔਰ ਦੂਏ ਦਿਨ ਸਵੇਰ ਨੂੰ ਬਤੌਰ ਜਨਰਲ ਸਕੱਤਰ ਨਿਰਮਲ ਸਿੰਘ ਜੀ ਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ, ਇਹ ਸਬੱਬ ਬਣਿਆ। ਨਿਰਮਲ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੈਂ ਇਹੀ ਕਹਿਣਾ ਵੀ ਪ੍ਰਧਾਨ ਜੀ ਨੇ ਬੜੀ ਅਣਥੱਕ ਮਿਹਨਤ ਕਰਕੇ ਆਪਣਾ ਹੰਭਲਾ ਮਾਰਤਾ, ਹੁਣ ਵਾਰੀ ਆਪਣੀ ਆ ਹੰਭਲਾ ਮਾਰਨ ਦੀ ਆ। ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਘਰ ਘਰ ਜਾ ਕੇ ਇੱਕ ਇੱਕ ਜੋ ਜੋ ਜਿੰਨਾ ਵੀ ਦਿੰਦਾ ਇਸ ਭਵਨ ਦੇ ਵਾਸਤੇ ਆਪਣਾ ਯੋਗਦਾਨ ਪਾਉਣ ਦੀ ਕਿਰਪਾਲਤਾ ਕੀਤੀ ਜਾਵੇ।
ਸੋ ਨਿਰਮਲ ਸਿੰਘ ਜੀ ਤੋਂ ਬਾਅਦ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਲੁਧਿਆਣਾ ਦੇ ਪ੍ਰੈਜ਼ੀਡੈਂਟ ਬਿੰਦਰ ਸਿੰਘ ਬਾਗੀ ਸਾਹਿਬ, ਜਿਨ੍ਹਾਂ ਨੂੰ ਕਿ ਨਿਰਮਲ ਸਿੰਘ ਦੀ ਜਗ੍ਹਾ ਇਹ ਸੇਵਾ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਮੁਬਾਰਕਾਂ ਪ੍ਰੈਜ਼ੀਡੈਂਟ ਸਾਹਿਬ।
ਸੋ ਸਭ ਤੋਂ ਪਹਿਲਾਂ ਅੱਜ ਦੇ ਦਿਨ ਤਾਂ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਆ।
ਜੀ।
ਸੋ ਮੈਂ ਜੱਸਲ ਜੀ ਨਾਲ ਲੰਬੇ ਸਮੇਂ ਤੋਂ ਕੰਮ ਕਰ ਰਿਹਾ। ਜੱਸਲ ਜੀ ਲੇਬਰ ਡੇ 1/5/15 ਨੂੰ ਸਾਡੀ ਜਥੇਬੰਦੀ ਦੇ ਪ੍ਰਧਾਨ ਚੁਣੇ ਗਏ ਸੀ ਤੇ ਮੈਂ ਵੀ ਇਹਨਾਂ ਦੀ ਜਥੇਬੰਦੀ ਦੀ ਸਟੇਟ ਬੋਡੀ 'ਚ ਕੰਮ ਕਰਦਾ ਸੀ। ਇਹਨਾਂ ਨੇ ਪਹਿਲੇ ਦਿਨ ਇਹ ਨਾਅਰਾ ਲਾਇਆ ਸੀ ਕਿ ਸਾਡਾ ਘਰ ਹੋਣਾ ਚਾਹੀਦਾ, ਸਾਡਾ ਦਰ ਹੋਣਾ ਚਾਹੀਦਾ, ਸਾਡਾ ਡੰਡਾ ਤੇ ਝੰਡਾ ਹੋਣਾ ਚਾਹੀਦਾ। ਔਰ ਇਹ 9 ਸਾਲਾਂ ਦੇ ਵਿੱਚ ਆਪਣਾ ਘਰ ਵੀ ਬਣਿਆ, ਝੰਡਾ ਵੀ ਬਣਿਆ ਔਰ ਡੰਡਾ ਵੀ ਬਣਿਆ। ਔਰ ਇਹ ਸਾਰਾ ਕੁਝ ਸਾਨੂੰ ਪਹਿਲਾਂ ਨਹੀਂ ਸਮਝ ਆ ਰਹੀ ਸੀ ਵੀ ਇਹਨਾਂ ਦਾ ਐਂਗਲ ਕੀ ਹੈ, ਹੌਲੀ ਹੌਲੀ ਸਾਨੂੰ ਹੁਣ ਇਹ ਸਮਝ ਆ ਰਹੀ ਹੈ। ਸੋ ਇਸ ਕਰਕੇ ਜਿਹੜਾ ਨਵਾਂ ਪਲਾਟ ਲਿਆ, 20 ਲੱਖ ਰੁਪਈਆ ਅੱਜ ਦਿੱਤਾ ਗਿਆ ਵਾ, ਬਾਕੀ ਤਕਰੀਬਨ 75 ਕੁ ਲੱਖ ਦੇਣਾ। ਸਾਡੇ ਕੋਲ 4.5 ਮਹੀਨੇ ਦਾ ਸਮਾਂ ਹੈਗਾ। ਅਸੀਂ ਚਾਹੁੰਦੇ ਹਾਂ ਵੀ ਇਹ 4 ਮਹੀਨਿਆਂ ਦੇ ਵਿੱਚ ਸਾਰੇ ਸਾਥੀ ਘਰ ਘਰ ਜਾ ਕੇ ਇਹ ਕਲੈਕਸ਼ਨ ਕਰਕੇ ਇਹਦੀ ਰਜਿਸਟਰੀ ਕਰਾਈਏ। ਬਾਕੀ ਜ਼ਿੰਦਗੀ ਦੇ ਵਿੱਚ ਅਸੀਂ ਮਨੁੱਖੀ ਜਾਮੇ 'ਚ ਆਏ ਹਾਂ, ਮਨੁੱਖੀ ਜਾਮੇ 'ਚ ਆ ਕੇ ਘੱਟੋ ਘੱਟ ਅਸੀਂ ਮਨੁੱਖ ਨਾਲ ਇਹ ਕੰਮ ਕਰੀਏ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਏ। ਤਾਂ ਇਸ ਫਲਸਫੇ ਦਾ ਜਿਹੜਾ ਜੱਸਲ ਸਾਹਿਬ ਨੇ ਦੱਸਿਆ, ਇਹ ਨਾਨ ਪੋਲੀਟੀਕਲ ਫਲਸਫਾ ਵਾ ਔਰ ਇਹ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਣੀ ਦੇ ਵਿੱਚੋਂ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ। ਅਸੀਂ ਇਸ ਫਲਸਫੇ ਨੂੰ ਲੈ ਕੇ ਚੱਲੇ ਹਾਂ ਕਿ ਸਾਡੀਆਂ ਪਾਤਸ਼ਾਹੀਆਂ ਸੀ, ਪਰ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਮਨੁੱਖੀ ਜਾਮੇ ਵਿੱਚ ਆ ਕੇ ਘੱਟੋ ਘੱਟ ਆਪਣੇ ਬੱਚਿਆਂ ਦਾ ਜਿਹੜਾ ਉੱਜਲ ਭਵਿੱਖ ਦੇ ਲਈ ਪਾਵਰ ਆਫ ਸੋਸ਼ਲ ਯੂਨਿਟੀ ਦਾ ਸਹਿਯੋਗ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ। ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ,